ਪਾਣੀ ਨੂੰ ਬਚਾਉਣ ਵਾਸਤੇ ਵੱਡਾ ਰੋਲ
ਅਸੀਂ ਸਭ ਤੋਂ ਪਹਿਲਾਂ ਤਾਂ ਨਹਿਰੀ ਪਾਣੀ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜੀ ਨਹਿਰੀ ਪਟਵਾਰ ਯੂਨੀਅਨ ਹੈ, ਜਿਹੜੇ ਇਹਨਾਂ ਦਾ ਪ੍ਰਧਾਨ ਹੈ, ਜਿਹੜੀ ਟੀਮ ਹੈ, ਉਹਨਾਂ ਨੂੰ ਵਧਾਈ ਦਿੰਦੇ ਹਾਂ। ਇਹਨਾਂ ਨੇ ਪੰਜਾਬ ਦਾ ਪਾਣੀ ਬਚਾਉਣ ਖਾਤਰ ਇੱਕ ਉਪਰਾਲਾ ਕੀਤਾ ਹੈ। ਕਿਰਤੀ ਕਿਸਾਨ ਯੂਨੀਅਨ ਤੇ ਨਹਿਰੀ ਪਾਣੀ ਪ੍ਰਾਪਤੀ ਸੰਘਰਸ਼ ਕਮੇਟੀ ਇਹਨਾਂ ਦੀ ਦਿਲੋਂ ਦਿਨ ਰਾਤ ਸਪੋਰਟ ਕਰਦੀ ਹੈ ਤੇ ਕਰਦੀ ਰਹੂਗੀ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਦੇਖੋ, ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦਾ ਪਾਣੀ ਜਿਹੜਾ ਰਿਪੇਰੀਅਨ ਸਿਧਾਂਤ ਹੈ, ਉਹਦੇ ਮੁਤਾਬਕ ਪੰਜਾਬ ਨੂੰ ਮਿਲੇ। ਅੱਜ ਤੱਕ ਕਿਸੇ ਸਰਕਾਰ ਨੇ ਵੀ ਕੋਈ ਉਪਰਾਲਾ ਨਹੀਂ ਕੀਤਾ। ਅਸੀਂ ਤਾਂ ਇਹਦੇ ਤੇ ਲੜਾਈ ਲੜਦੇ ਹਾਂ ਤੇ ਲੜਾਈ ਲੜਦੇ ਰਹਾਂਗੇ। ਜੋ ਵੀ ਅੱਗੇ ਜਿਹੜੀ ਇਹ ਨਹਿਰੀ ਪਟਵਾਰ ਯੂਨੀਅਨ ਹੈ, ਅੱਗੇ ਵੀ ਜਿਹੜਾ ਵੀ ਕੋਈ ਇਹ ਸੰਘਰਸ਼ ਉਲੀਕੂਗੀ, ਅਸੀਂ ਉਹਦੇ ਵਿੱਚ ਤਨ ਮਨ ਧਨ ਨਾਲ ਸਹਿਯੋਗ ਕਰਾਂਗੇ।
ਕਿਹੜੀ ਕਿਹੜੀ ਜਥੇਬੰਦੀ ਵੱਲੋਂ ਅੱਜ ਤੁਹਾਡਾ ਸਾਥ, ਇਹਨਾਂ ਸਾਥ ਦਿੱਤਾ ਗਿਆ?
ਅਸੀਂ ਨਹਿਰੀ ਪਾਣੀ ਪ੍ਰਾਪਤੀ ਸੰਘਰਸ਼ ਕਮੇਟੀ ਹੈ ਜਿਹੜੀ ਪੰਜਾਬ ਪੱਧਰ ਤੇ ਸਾਡੀ ਬਣੀ ਦੀ ਹੈ, ਮੈਂ ਉਹਦਾ ਪ੍ਰਧਾਨ ਹਾਂ। ਉਹਦੇ ਵੱਲੋਂ ਆ ਕਿਰਤੀ ਕਿਸਾਨ ਯੂਨੀਅਨ ਦੇ ਪੰਜਾਬ ਦੇ ਯੂਥ ਵਿੰਗ ਦੇ ਪ੍ਰਧਾਨ ਨੇ ਸਾਡੇ ਕਨਵੀਨਰ ਭੁਪਿੰਦਰ ਸਿੰਘ ਜੀ ਲੌਂਗੋਵਾਲ, ਸਾਡੀ ਸਾਰੀ ਟੀਮ ਇਹਨਾਂ ਦੀ ਸਪੋਰਟ ਕਰਦੀ ਹੈ। ਵੱਖ-ਵੱਖ ਕਿਸਾਨ ਜਥੇਬੰਦੀਆਂ ਅੱਜ ਇਹ ਪਵਿੱਤਰ ਕਾਰਜ ਖਾਤਰ ਕਮੇਟੀ ਦਾ ਸਹਿਯੋਗ ਕਰਨ ਆਏ ਨੇ ਤੇ ਕਰਦੇ ਰਹੇ।